Hello everyone, good afternoon. So ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਜੋ ਹੋਟਲ ਔਰ ਰੈਸਟੋਰੈਂਟ 'ਚ ਮਿਲਦੇ ਨੇ, ਬਹੁਤ ਮਸ਼ਹੂਰ ਨੇ ਰੈਸਪੀ, ਜਿਸ ਦਾ ਨਾਮ ਹੈ mushroom duplex. ਤੋ ਉਹਦੇ ਲਈ ਆਪਾਂ ਲਏ ਨੇ ਦੇਖੋ ਮਸ਼ਰੂਮ, ਤੇ ਇਹਦੇ ਵਿੱਚ ਆਪਾਂ ਨਮਕ ਪਾ ਕੇ ਇਸ ਨੂੰ ਆਪਾਂ ਹੁਣ ਬੋਇਲ ਕਰਾਂਗੇ। ਸੋ ਤੁਸੀਂ ਬਣੇ ਰਹੋ ਜੀ ਮੇਰੇ ਨਾਲ। ਸੋ ਦੇਖੋ ਜੀ, ਉਬਾਲ ਆ ਗਿਆ ਤੇ ਪਾਣੀ ਦਾ ਕਲਰ ਦੇਖੋ ਕਿਵੇਂ ਦਾ ਹੋ ਗਿਆ। ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਨੇ ਆ। ਤੇ ਇੱਧਰ ਆਪਣੀ ਪਾਲਕ ਹੋ ਰਹੀ ਆ ਤੇ ਇਹ ਆਪਾਂ ਫਿਲਿੰਗ ਕਰਨੀ ਆ ਮਸ਼ਰੂਮ 'ਚ, ਉਹਦੇ ਲਈ ਆਪਾਂ ਬਣਾਵਾਂਗੇ। ਇੱਧਰ ਲਈ ਆਪਾਂ ਚੀਜ਼। ਤੇ ਫਿਰ ਤੁਸੀਂ ਬਣੇ ਰਹੋ ਮੇਰੇ ਨਾਲ, ਅੱਗੇ ਮੈਂ ਤੁਹਾਨੂੰ ਦਿਖਾਵਾਂਗੀ ਕਿ ਕਿਵੇਂ ਬਣਦੇ ਨੇ ਡੁਪਲੈਕਸ। ਸੋ ਦੇਖੋ ਜੀ, ਹੁਣ ਆਪਾਂ ਮਸ਼ਰੂਮ ਦੀਆਂ ਡੰਡੀਆਂ ਆਪਾਂ ਕੱਢ ਲੈਂਦੇ ਆ ਇਸ ਤਰ੍ਹਾਂ, ਤੇ ਇਹਦੇ ਵਿੱਚ ਆਪਾਂ ਫਿਲ ਕਰਾਂਗੇ ਜੋ ਆਪਾਂ ਇਹਦੇ ਲਈ ਮਸਾਲਾ ਬਣਾਵਾਂਗੇ। ਤੇ ਬਣੇ ਰਹੋ ਜੀ ਤੁਸੀਂ ਮੇਰੇ ਨਾਲ। ਸੋ ਜਿਹੜੀਆਂ ਆਪਾਂ ਮਸ਼ਰੂਮ ਦੀਆਂ ਡੰਡੀਆਂ ਕੱਢੀਆਂ ਨੇ ਤੇ ਇਹਨਾਂ ਨੂੰ ਆਪਾਂ ਚੌਪ ਕਰ ਲੈਂਦੇ ਆ ਬਰੀਕ ਬਰੀਕ। ਸੋ ਦੇਖੋ ਜੀ, ਆਪਾਂ ਮਸ਼ਰੂਮ ਦੀਆਂ ਡੰਡੀਆਂ ਵੀ ਚੌਪ ਕਰ ਲਈਆਂ ਔਰ ਨਾਲ ਹੀ ਚੀਜ਼ ਵੀ, ਦੋਨੋਂ ਚੀਜ਼ਾਂ ਆਪਾਂ ਇਕੱਠੀਆਂ ਹੀ ਪਾਣੀਆਂ ਵਿੱਚ। ਤੇ ਇੱਧਰ ਆਪਾਂ ਪੈਨ ਲਿਆ ਤੇ ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਘਿਓ ਪਾਵਾਂਗੇ ਤੇ ਇਸ ਨੂੰ ਥੋੜ੍ਹਾ ਆਪਾਂ ਗਰਮ ਹੋਣ ਦਿੰਦੇ ਹਾਂ। ਸੋ ਨਾਲ ਹੀ ਪਾ ਦਾਂਗੇ ਆਪਾਂ ਲਸਣ ਦਾ ਥੋੜ੍ਹਾ ਜਿਹਾ ਪੇਸਟ, ਤੇ ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਹੈ ਜੀ ਮਸ਼ਰੂਮ ਦੇ ਵਿੱਚ। ਸੋ ਉਸ ਤੋਂ ਬਾਅਦ ਪਾਵਾਂਗੇ ਆਪਾਂ ਮਸ਼ਰੂਮ ਦੀਆਂ ਜਿਹੜੀਆਂ ਡੰਡੀਆਂ ਚੌਪ ਕੀਤੀਆਂ, ਤੇ ਨਾਲ ਹੀ ਆਪਾਂ ਪਾਵਾਂਗੇ ਚੀਜ਼, ਤੇ ਇਹਨਾਂ ਨੂੰ ਅੱਛੀ ਤਰ੍ਹਾਂ ਆਪਾਂ ਪਕਾਵਾਂਗੇ। ਤੇ ਨਾਲ ਹੀ ਆਪਾਂ ਪਾਲਕ ਪਾ ਦਿੰਦੇ ਆ। ਇਹਨੂੰ ਆਪਾਂ ਅੱਛੀ ਤਰ੍ਹਾਂ ਪਕਾਉਣਾ ਜਦ ਤੱਕ ਆਪਣੇ ਇਹ ਪਾਣੀ ਨਹੀਂ ਸੋਖ ਲੈਂਦੇ, ਤੇ ਤਦ ਤੱਕ ਇਹਨੂੰ ਆਪਾਂ ਪਕਾਵਾਂਗੇ। ਤੇ ਤੁਸੀਂ ਮੇਰੇ ਨਾਲ ਬਣੇ ਰਹੋ। ਸੋ ਗਾਇਜ਼, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਨਮਕ ਤੇ ਥੋੜ੍ਹਾ ਪਾਵਾਂਗੇ ਆਪਾਂ ਕਾਲੀ ਮਿਰਚ ਪਾਊਡਰ। ਇਸ ਨੂੰ ਅੱਛੀ ਤਰ੍ਹਾਂ ਪਕਾ ਲਓ ਤੁਸੀਂ ਜਦ ਤੱਕ ਪਾਣੀ ਨਹੀਂ ਸੁੱਕਦਾ। ਤਾਂ ਗਾਇਜ਼, ਹੋਟਲਾਂ ਦੇ ਵਿੱਚ ਵੀ ਇਸੇ ਤਰ੍ਹਾਂ ਬਣਾਉਂਦੇ ਆ, ਰੈਸਟੋਰੈਂਟ ਦੇ ਵਿੱਚ। ਸੋ ਇੱਕ ਵਾਰ ਤੁਸੀਂ ਬਣਾ ਕੇ ਦੇਖੋ ਤੇ ਬਹੁਤ ਹੀ ਟੇਸਟੀ ਲੱਗੂਗਾ ਤੁਹਾਨੂੰ ਵੀ। ਸੋ ਗਾਇਜ਼ ਦੇਖੋ, ਪਾਣੀ ਬਿਲਕੁਲ ਸੁੱਕ ਗਿਆ, ਤਾਂ ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਨੇ ਆ।
ਸੋ ਦੇਖੋ ਜੀ, ਠੰਡਾ ਹੋ ਚੁੱਕਿਆ ਮਸਾਲਾ, ਤਾਂ ਹੁਣ ਆਪਾਂ ਇਹਦੇ ਵਿੱਚ ਫਿਲ ਕਰਾਂਗੇ। ਤੇ ਫਿਲ ਓਨਾ ਹੀ ਕਰਨਾ ਜਿੰਨਾ ਤੁਹਾਨੂੰ ਜ਼ਰੂਰਤ ਆ, ਉਸ ਤੋਂ ਵੱਧ ਨਹੀਂ, ਕਿਉਂਕਿ ਫਿਰ ਫਟ ਜਾਂਦੇ ਆ। ਤੇ ਚਲੋ ਫਿਰ ਤੁਹਾਨੂੰ ਦਿਖਾਉਂਦੇ ਆ ਆਪਾਂ ਹੁਣ ਫਿਲ ਕਰਕੇ। ਸੋ ਦੇਖੋ ਜੀ, ਆਪਾਂ ਸਾਰੇ ਫਿਲ ਕਰ ਲਿੱਤੇ ਆ। ਤਾਂ ਹੁਣ ਆਪਾਂ ਇਹਨਾਂ ਨੂੰ ਜੋੜ ਕੇ ਤੇ ਇਹਦੇ 'ਚ ਸਟਿਕ ਲਗਾਵਾਂਗੇ। ਤੇ ਸਾਈਜ਼ ਦੋਨਾਂ ਦਾ ਸੇਮ ਹੋਣਾ ਚਾਹੀਦਾ, ਜਿੱਦਾਂ ਜੋੜੂਗੇ ਤਾਂ ਛੋਟਾ ਵੱਡਾ ਨਹੀਂ ਹੋਣਾ ਚਾਹੀਦਾ। ਦੇਖੋ ਜਿਵੇਂ ਇਹ ਆ, ਇਹਨੂੰ ਇਹਦੇ ਨਾਲ ਆਪਾਂ ਜੋੜ ਦਾਂਗੇ ਇਸ ਤਰ੍ਹਾਂ। ਤੇ ਇਸ ਤਰ੍ਹਾਂ ਆਪਾਂ ਇਹਨੂੰ ਜੋੜ ਕੇ ਇਹਦੇ ਵਿੱਚ ਇਸ ਤਰ੍ਹਾਂ ਆਪਾਂ ਲਗਾਵਾਂਗੇ ਸਟਿੱਕ। ਦੋਨੋਂ ਸਾਈਡ ਆਪਾਂ ਸਟਿੱਕ ਲਗਾ ਦਾਂਗੇ। ਇਸ ਤਰ੍ਹਾਂ। ਸੋ ਇਸੀ ਤਰ੍ਹਾਂ ਆਪਾਂ ਸਾਰੇ ਮਸ਼ਰੂਮ ਨੂੰ ਟੂਥਪਿਕ ਦੇ ਨਾਲ ਬੰਦ ਕਰ ਲਾਂਗੇ। ਤਾਂ ਦੇਖੋ, ਸੋ ਦੇਖੋ, ਇਸ ਤਰ੍ਹਾਂ ਮੈਂ ਸਾਰੇ ਮਸ਼ਰੂਮ ਬੰਦ ਕਰ ਲਏ ਟੂਥਪਿਕ ਨਾਲ। ਤੇ ਹੁਣ ਆਪਾਂ ਇਹਦਾ ਬੈਟਰ ਬਣਾਵਾਂਗੇ। ਸੋ ਬੈਟਰ ਲਈ ਲਿਆ ਆਪਾਂ ਮੈਦਾ, 2 ਚਮਚ ਮੈਦਾ ਲਿਆ, 2 ਚਮਚ ਲਏ ਆਪਾਂ ਕੌਰਨਫਲਾਵਰ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਨਮਕ ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਚਿੱਲੀ ਫਲੇਕਸ, ਥੋੜ੍ਹਾ ਪਾਵਾਂਗੇ ਆਪਾਂ ਬਲੈਕ ਪੇਪਰ। ਤੇ ਹੁਣ ਤੁਸੀਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਥਿੱਕ ਜਿਹਾ ਬੈਟਰ ਬਣਾਓ। ਬੈਟਰ ਆਪਾਂ ਥਿੱਕ ਬਣਾਉਣਾ। ਸੋ ਬੈਟਰ ਸਾਡਾ ਬਣ ਚੁੱਕਿਆ ਹੈ, ਤਾਂ ਹੁਣ ਆਪਾਂ ਅੱਗੇ ਤੁਹਾਨੂੰ ਦਿਖਾਉਂਦੇ ਆ ਕਿਵੇਂ ਕਰਨਾ ਹੈ। ਸੋ ਗਾਇਜ਼, ਬੈਟਰ ਸਾਡਾ ਰੈਡੀ ਹੈ। ਤਾਂ ਹੁਣ ਆਪਾਂ ਇਹਦੇ ਵਿੱਚ ਮਸ਼ਰੂਮ ਚੰਗੀ ਤਰ੍ਹਾਂ ਡਿਪ ਕਰ ਲੈਂਦੇ ਆ, ਅੱਛੀ ਤਰ੍ਹਾਂ ਕੋਟਿੰਗ ਆ ਜਾਏ। ਦੇਖੋ, ਤੇ ਸਾਰੇ ਮਸ਼ਰੂਮ ਆਪਾਂ ਇਸੇ ਤਰ੍ਹਾਂ ਕਰ ਲੈਂਦੇ ਆ। ਸੋ ਗਾਇਜ਼, ਕੋਈ ਬੜੀ ਗੱਲ ਨਹੀਂ ਹੈਗੀ ਘਰ 'ਚ ਬਣਾਉਣੀ, ਤੇ ਹੋਟਲਾਂ 'ਚ ਆਪਾਂ ਵਿਆਹਾਂ ਤੇ ਸ਼ਾਦੀਆਂ 'ਚ ਮਤਲਬ ਖਾਂਦੇ ਹਾਂ ਆਪਾਂ, ਪਾਰਟੀਜ਼ ਵਗੈਰਾ 'ਚ ਜਾਂਦੇ ਹਾਂ ਤਾਂ ਆਪਾਂ ਨੂੰ ਬਹੁਤ ਟੇਸਟੀ ਲੱਗਦੇ ਆ। ਤਾਂ ਤੁਸੀਂ ਇਸ ਤਰ੍ਹਾਂ ਘਰ ਹੀ ਬਣਾ ਕੇ ਖਾਓ, ਬਹੁਤ ਹੀ ਵਧੀਆ ਬਣਦੇ ਨੇ। ਤੇ ਫਿਰ ਮੈਨੂੰ ਦੱਸਣਾ ਕਿ ਤੁਹਾਨੂੰ ਕਿਵੇਂ ਦੇ ਲੱਗੇ। ਸੋ ਹੁਣ ਆਪਾਂ ਇਸ ਨੂੰ ਥੋੜ੍ਹੀ ਦੇਰ ਡਿਪ ਕਰ ਲੈਂਦੇ। ਤੇ ਇੱਧਰ ਆਪਾਂ ਲਿਆ ਬ੍ਰੈਡ ਕ੍ਰਮ, ਇਹਨੂੰ ਆਪਾਂ ਬਰਾਊਨ ਬ੍ਰੈਡ ਕ੍ਰਮ ਲਿੱਤਾ ਹੈ ਤੇ ਇਹਨੂੰ ਆਪਾਂ ਮਸ਼ਰੂਮ ਨੂੰ ਹੁਣ ਇਹਦੇ ਨਾਲ ਇਸ ਤਰ੍ਹਾਂ ਕਰਾਂਗੇ। ਇਹਦੇ ਨਾਲ ਬਹੁਤ ਹੀ ਕ੍ਰਿਸਪੀ ਬਣਦੇ ਆ ਤੇ ਇਹਨੂੰ ਆਪਾਂ ਦਬਾਉਣਾ ਨਹੀਂ ਹੈ, ਨਹੀਂ ਤਾਂ ਟੁੱਟ ਜਾਏਗਾ। ਸੋ ਇਸ ਤਰ੍ਹਾਂ ਆਪਾਂ ਕਰੰਬਲ ਲਗਾ ਲੈਂਦੇ ਉੱਪਰ। ਸੋ ਦੇਖੋ ਜੀ, ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਤੇ ਇੱਧਰ ਆਪਾਂ ਲਿਆ ਆਇਲ, ਤੇ ਆਇਲ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਮੀਡੀਅਮ ਫਲੇਮ ਤੇ ਹੀ ਆਪਾਂ ਨਾਲੇ ਇਹਨੂੰ ਪਕਾਉਣਾ ਹੈ। ਤੇ ਚਲੋ ਫਿਰ ਇਸ ਨੂੰ ਆਪਾਂ ਫਰਾਈ ਕਰ ਲੈਂਦੇ ਆ mushroom duplex ਨੂੰ। ਤੇ ਇਸ ਤਰ੍ਹਾਂ ਬਹੁਤ ਹੀ ਵਧੀਆ ਬਣਦੇ ਆ, ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਣਾ। ਸੋ ਇਸ ਨੂੰ ਆਪਾਂ ਮੀਡੀਅਮ ਫਲੇਮ ਤੇ ਹੀ ਪਕਾਉਣਾ ਹੈ, ਕਿਉਂਕਿ ਅਗਰ ਆਪਾਂ ਹਾਈ ਫਲੇਮ ਤੇ ਕਰਾਂਗੇ ਤਾਂ ਜਲਦੀ ਕਲਰ ਆ ਜਾਏਗਾ, ਵਿੱਚੋਂ ਕੱਚੇ ਰਹਿ ਜਾਣਗੇ। ਇਸ ਕਰਕੇ ਆਪਾਂ ਇਹਨੂੰ ਸਲੋ ਫਲੇਮ ਤੇ, ਸਲੋ ਫਲੇਮ ਤੇ ਨਹੀਂ, ਮੀਡੀਅਮ ਫਲੇਮ ਤੇ ਪਕਾਉਣਾ ਹੈ। ਤੇ ਦੇਖੋ, ਵਿੱਚ ਵਿੱਚ ਇਸ ਨੂੰ ਹਿਲਾਉਂਦੇ ਰਹੋ। ਸੋ ਦੇਖੋ, ਸੋ ਗਾਇਸ, ਪਹਿਲਾਂ ਆਪਾਂ ਇਹਨਾਂ ਨੂੰ ਹਾਫ ਫਰਾਈ ਕਰਕੇ ਕੱਢਾਂਗੇ ਤੇ ਫਿਰ 1 ਮਿੰਟ ਬਾਅਦ, ਉਸ ਤੋਂ ਬਾਅਦ ਆਪਾਂ ਇਹਨੂੰ ਫਰਾਈ ਕਰਾਂਗੇ, ਕਿਉਂਕਿ ਇਹਦੇ ਨਾਲ ਫਿਰ ਬਹੁਤ ਕ੍ਰਿਸਪੀ ਬਣਦੇ ਆ। ਤੇ ਇਸ ਤਰ੍ਹਾਂ ਕ੍ਰਿਸਪੀ ਬਣਦੇ ਨੇ, ਤਾਂ ਇਸ ਨੂੰ ਆਪਾਂ ਪਹਿਲਾਂ ਕੱਢ ਲੈਂਦੇ ਆ। 1 ਮਿੰਟ ਹੋ ਚੁੱਕਿਆ ਹੈ, ਤਾਂ ਹੁਣ ਆਪਾਂ ਇਸ ਨੂੰ ਪਹਿਲਾਂ ਕੱਢ ਲੈਂਦੇ ਆ। 1 ਮਿੰਟ ਹੋ ਗਿਆ, ਤਾਂ ਆਪਾਂ ਦੁਬਾਰਾ ਫਿਰ ਇਸ ਨੂੰ ਫਰਾਈ ਕਰ, ਦੁਬਾਰਾ ਫਿਰ ਆਪਾਂ ਇਸ ਨੂੰ ਪਾ ਕੇ ਫਰਾਈ ਕਰ ਰਹੇ ਹਾਂ। ਸੋ ਗਾਇਜ਼, ਹੁਣ ਆਪਾਂ ਇਸ ਨੂੰ ਕੱਢ ਲੈਂਦੇ ਹਾਂ ਤੇ ਇਸੇ ਤਰ੍ਹਾਂ ਆਪਾਂ ਸਾਰੇ ਬਣਾ ਲੈਂਦੇ ਹਾਂ mushroom duplex. ਸੋ ਗਾਇਜ਼, ਦੇਖੋ, ਆਵਾਜ਼ ਆ ਰਹੀ ਹੈ, ਕਿੰਨੇ ਕ੍ਰਿਸਪੀ ਬਣੇ ਆ। ਸੋ ਹੁਣ ਆਪਾਂ ਇਸ ਨੂੰ ਕੱਟ ਲੈਂਦੇ ਆ। ਇਸ ਤਰ੍ਹਾਂ ਆਪਾਂ ਇਹਨੂੰ ਸੈਂਟਰ ਚੋਂ ਕੱਟਣਾ ਹੈ। ਦੇਖੋ, ਕਿੰਨੀ ਸੋਹਣੀ ਫੀਲਿੰਗ ਆਈ ਹੈ ਵਿੱਚ। ਇਸੇ ਤਰ੍ਹਾਂ ਆਪਾਂ ਸਾਰੇ ਕੱਟ ਲਾਂਗੇ। ਸੋ ਗਾਇਜ਼, ਬਹੁਤ ਹੀ ਕ੍ਰਿਸਪੀ ਬਣੇ ਆ ਤੇ ਤੁਹਾਨੂੰ ਰੈਸਟੋਰੈਂਟ ਜਾਣ ਦੀ ਜ਼ਰੂਰਤ ਨਹੀਂ ਹੈ, ਤੁਸੀਂ ਘਰ ਦੇ ਵਿੱਚ ਬਣਾਓ, ਬੱਚਿਆਂ ਨੂੰ ਵੀ ਖਿਲਾਓ। ਤੇ ਘਰ 'ਚ ਸਾਨੂੰ ਪਤਾ ਹੁੰਦਾ ਅਸੀਂ ਕਿਸ ਤਰ੍ਹਾਂ ਬਣਾਏ ਆ, ਤੇ ਹੋਟਲ ਦਾ ਸਾਨੂੰ ਪਤਾ ਨਹੀਂ ਕਿ ਉਹਨੇ ਕੀ ਪਾਇਆ ਵਿੱਚ, ਕੀ ਨਹੀਂ। ਤੇ ਇਸ ਕਰਕੇ ਤੁਸੀਂ ਵੀ ਬੱਚਿਆਂ ਨੂੰ ਘਰ 'ਚ ਹੀ ਬਣਾ ਕੇ ਖਿਲਾਓ। ਸੋ ਦੇਖੋ ਜੀ, ਤੇ ਕਿਹਨੂੰ ਕਿਹਨੂੰ ਪਸੰਦ ਹੈ ਜੀ mushroom duplex, ਸਾਨੂੰ ਜ਼ਰੂਰ ਦੱਸਣਾ। ਤੇ ਮੇਰੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਇਹ ਵੀ ਜ਼ਰੂਰ ਦੱਸਿਓ। ਸੋ ਅੱਗੇ ਵੀ ਮੈਂ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੀ ਤੇ ਤੁਸੀਂ ਮੇਰੇ ਨਾਲ ਹੀ ਬਣੇ ਰਹਿਣਾ।
ਤੇ ਤੁਸੀਂ ਇਸ ਤਰ੍ਹਾਂ ਘਰ ਵਿੱਚ ਬਣਾਓਗੇ ਤਾਂ ਬਾਰ-ਬਾਰ ਬਣਾਓਗੇ ਤੁਸੀਂ ਇਸ ਤਰ੍ਹਾਂ, ਬੱਚੇ ਵੀ ਤੁਹਾਡੇ ਖੁਸ਼ ਤੇ ਤੁਹਾਨੂੰ ਹੋਟਲ 'ਚ ਵੀ ਨਹੀਂ ਜਾਣਾ ਪਏਗਾ। ਸੋ ਮੇਰੀ ਵੀਡੀਓ ਨੂੰ ਤੁਸੀਂ ਇੰਨਾ ਪਿਆਰ ਦਿੰਦੇ ਹੋ, ਅੱਗੇ ਵੀ ਇੱਦਾਂ ਹੀ ਦੇਣਾ ਤੇ ਨਾਲ ਮੇਰੇ ਬਣੇ ਰਿਹਾ ਕਰੋ ਤੇ ਤੁਹਾਨੂੰ ਵਧੀਆ ਵਧੀਆ ਰੈਸਪੀਜ਼ ਲੈ ਕੇ ਆਵਾਂਗੀ ਤੁਹਾਡੇ ਲਈ। ਤੇ ਦੇਖੋ ਜੀ, ਸਾਡੇ mushroom duplex ਬਣ ਕੇ ਤਿਆਰ ਆ ਤੇ ਖਾ ਲਓ ਤੁਸੀਂ ਵੀ ਜਿਹਨੇ ਜਿਹਨੇ ਖਾਣੇ ਆ ਜੀ। ਸੋ ਮੇਰੀ ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ ਖਾ ਲਓ ਫਿਰ ਤੁਸੀਂ ਵੀ। ਸੋ ਗਾਇਜ਼, ਆ ਜਾਓ ਫਿਰ ਤੁਸੀਂ ਵੀ ਖਾ ਲਓ ਤੇ ਮੇਰੀ ਵੀਡੀਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਤੇ ਮੈਨੂੰ ਦੱਸਣਾ ਕਿ ਕਿਵੇਂ ਦੀ ਲੱਗੀ ਤੁਹਾਨੂੰ ਮੇਰੀ ਵੀਡੀਓ। ਤੇ ਲਾਸਟ ਤੱਕ ਮੇਰੇ ਨਾਲ ਬਣਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you.